ਪ੍ਰਦੀਪ ਤੇ ਸੰਦੀਪ ਜੋ ਪਿਛਲੇ ਦਿਨੀ ਯੂ ਐਸ ਏ ਤੋਂ ਡਿਪੋਰਟ ਹੋ ਕੇ ਆਪਣੇ ਘਰ ਪਰਤੇ ਹੀ ਸਨ, ਤਾਂ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਉਹ ਅ, ਪੁਲਿਸ ਵੱਲੋਂ ਕਰ ਲਿੱਤਾ ਗਿਆ। ਹਾਲਾਂਕਿ ਉਹ ਪੁਲਿਸ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇਹ ਅ, ਗ੍ਰਿਫਤਾਰੀ ਹੈ ਜਿਹੜੀ ਆ ਉਹ ਕਤਲ ਮਾਮਲੇ ਦੇ ਵਿੱਚ ਜਿਹੜੀ ਆ ਹੋਈ ਹੈ, ਤੇ ਲੇਕਿਨ ਪਰਿਵਾਰ ਦਾ ਜਿਹੜਾ ਦੁੱਖ ਹੈ ਉਹ ਦੁੱਗਣਾ ਹੁੰਦਾ ਹੋਇਆ ਉਦੋਂ ਨਜ਼ਰ ਆਇਆ ਜਦੋਂ ਦੋਵਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਹੋ ਜਾਂਦੀ ਹੈ। ਤੇ ਇਸ ਵਕਤ ਸਤਨਾਮ ਸਿੰਘ ਸਾਡੇ ਨਾਲ ਮੌਜੂਦ ਨੇ, ਜੋ ਪ੍ਰਦੀਪ ਸਿੰਘ ਦੇ ਜਿਹੜੇ ਪਿਤਾ ਨੇ ਅਤੇ ਸੰਦੀਪ ਸਿੰਘ ਦੇ ਜਿਹੜੇ ਆ ਉਹ ਤਾਇਆ ਜੀ ਨੇ। ਤਾਂ ਦੋਵੇਂ ਜਿਹੜੇ ਪ੍ਰਦੀਪ ਤੇ ਸੰਦੀਪ ਜਿਹੜੇ ਆ ਦੋਵੇਂ ਕਜ਼ਨ ਬ੍ਰਦਰ ਨੇ, ਤੇ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਹੀ ਜਾਣਾਂਗੇ ਕਿ ਅਖੀਰਕਾਰ ਇਸ ਮਾਮਲੇ ਪਿੱਛੇ ਸੱਚਾਈ ਕੀ ਹੈ। ਬਾਈ ਜੀ, ਸਭ ਤੋਂ ਪਹਿਲਾਂ ਹੀ ਜਾਣਾਂਗੇ ਕਿ ਪ੍ਰਦੀਪ ਸਿੰਘ ਅਤੇ ਸੰਦੀਪ ਸਿੰਘ ਅ, ਦੇ ਉੱਤੇ ਕੀ ਮਾਮਲਾ ਦਰਜ ਸੀਗਾ ਤੇ ਕੀ ਹੋਇਆ ਕੀ ਸੀਗਾ।
ਇਹ ਤਾਂ ਮੰਡੀ ਦੀ ਗੱਲ ਹੈ ਜੀ। ਮੰਡੀ 'ਚ ਮੇਰਾ ਭਤੀਜਾ ਗਿਆ ਸੀ ਫਰੂਟ ਲੈਣ, ਫਰੂਟ ਲੈਣ ਗਿਆ ਸੀ ਕਿ ਸੰ- ਸੰਦੀਪ ਸਿੰਘ। ਉੱਥੇ ਫਰੂਟ ਲੈ ਕੇ ਉਹ- ਉਹਦੀ ਬਣੀ ਹੋਈ ਸੀ ਕਿਸੇ ਨਾਲ ਤੂੰ ਤੂੰ ਮੈਂ ਮੈਂ ਅੱਠ ਕੁ ਵਜੇ। ਉਹ ਅੱਠ ਵਜੇ ਆਪਣਾ ਗੱਡੀ ਲੈ ਕੇ ਤੇ ਮੇਰੇ ਬੇਟੇ ਨੂੰ ਵੀ ਬੁਲਾ ਲਿਆ। ਉਹ ਉੱਥੇ ਜਾ ਕੇ ਮੇਰੀ ਭਰਜਾਈ ਨੇ ਤੇ ਸਗੋਂ ਬੇਟੇ ਨੇ ਤੇ ਉਹ ਮਾਫੀ ਵੀ ਮੰਗਾਤੀ ਵੀ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ। ਉਸ ਤੋਂ ਬਾਅਦ ਉਹ ਘਰ ਆ ਗਏ। ਉੱਥੇ ਲੜਾਈ ਹੋਈ ਹੈ ਮੁੜ ਕੇ ਇੱਕ ਗਿਆਰਾਂ ਵਜੇ, ਜਿਹਦੇ ਚ ਹੋਰ ਮੁੰਡਿਆਂ ਨੇ ਸਵਰਨ ਸਿੰਘ ਨਾਂ ਦੇ ਬੰਦੇ ਦਾ ਕਤਲ ਕਰ ਦਿੱਤਾ ਸੀ। ਇਹਨਾਂ ਨੇ ਗੱਡੀ ਸ- ਕੈਮਰੇ 'ਚ ਆਈ, ਉਸ ਗੱਡੀ ਦੇ ਬਦੌਲਤ ਸਾਡੇ ਮੁੰਡਿਆਂ ਨੂੰ ਭਾਲ ਕਰਨੀ ਸ਼ੁਰੂ ਕਰਤੀ।
ਸਵਰਨ ਸਿੰਘ ਦੇ ਜਿਹਦਾ ਕਤਲ ਹੋਇਆ ਤੇ ਜਿਨ੍ਹਾਂ ਨਾਲ ਤੁਹਾਡੇ ਬੇਟੇ ਤੇ ਤੁਹਾਡੇ ਭਤੀਜੇ ਦੀ ਤੂ ਤੂ ਮੈਂ ਮੈਂ ਹੋਈ, ਉਹ ਵੱਖੋ ਵੱਖ ਨੇ ਦੋਵੇਂ?
ਵੱਖੋ ਵੱਖੋ ਵੱਖਾਂ ਜੀ, ਬਿਲਕੁਲ। ਕੋਈ ਜਾ- ਜਾਣ ਨਹੀਂ, ਕੋਈ ਪਛਾਣ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹ ਹਮੇਸ਼ਾ ਘਰ ਰਹਿਣ ਵਾਲੇ ਬੰਦੇ ਸੀ, ਕੰਮ ਕਰਦੇ ਸੀ, ਆਪਣਾ ਫੈਕਟਰੀ 'ਚ ਲੱਗੇ ਹੋਏ ਸੀ ਦੋਵੇਂ ਜਣੇ, ਦੋਵੇਂ ਬ੍ਰਦਰ। ਹਾਂਜੀ, ਉੱਥੇ ਉਹਨਾਂ ਦਾ ਕੋਈ ਲੈਣ ਦੇਣ ਨਹੀਂ। ਪੁਲਿਸ ਦੂਜੇ ਦਿਨ ਸਾਡੇ ਘਰ ਆਈ ਹੈ ਤੇ ਮੁੰਡੇ ਜਿਹੜਾ ਕਤਲ ਕਰਦਾ ਉਹ ਰਾਤ ਨੂੰ ਘਰ ਥੋੜਾ ਸੋਏਗਾ। ਮੁੰਡੇ ਘਰ ਸੁੱਤੇ ਨੇ, ਸਵੇਰੇ ਆਪਣੇ ਆਪਣੇ ਕੰਮਾਂ ਤੇ ਚਲੇ ਗਏ ਨੇ। ਪੁਲਿਸ ਦੀ ਪੁਲਿਸ ਆਈ ਅੱਠ ਵਜੇ, ਉਦੋਂ ਮੁੰਡੇ ਫੈਕਟਰੀ 'ਚ ਜਾ ਚੁੱਕੇ ਸੀ। ਮੁੜ ਕੇ ਬੱਚੇ ਡਰ ਗਏ, ਕਿਸੇ ਨੇ ਦੱਸਤਾ ਹੋਣਾ, ਉਹ ਡਰ ਗਏ, ਉਹ ਆਸੇ-ਪਾਸੇ ਹੋ ਗਏ। ਸਾਨੂੰ ਪੁਲਿਸ ਲੈ ਗਈ ਚੱਕ ਕੇ, ਮੈਨੂੰ ਤੇ ਮੇਰੇ ਬ੍ਰਦਰ ਨੂੰ। ਦਸ ਦਿਨ ਸਾਨੂੰ ਥਾਣੇ 'ਚ ਰੱਖਿਆ ਸੀਏ ਸਟਾਫ 'ਚ। ਉਸ ਤੋਂ ਬਾਅਦ ਕੀ ਕਰਦੇ ਜੀ, ਫਿਰ ਅਸੀਂ ਆਪਣੇ ਜ਼ਮੀਨ ਜਮੂਨ ਵੇਚ ਕੇ ਆਪਣੇ ਬੱਚੇ ਬਾਹਰ ਭੇਜੇ ਜੀ।
ਪਰ ਤੁਸੀਂ ਕੋਰਟ ਦਾ ਰੁਖ ਨਹੀਂ ਕੀਤਾ, ਕੋਈ ਐਸਐਸਪੀ ਨੂੰ ਮਿਲਣ ਦੀ ਕੋਈ ਗੱਲ ਨਹੀਂ ਰੱਖੀ ਹੈ ਕਿ ਕਿਉਂਕਿ ਜੇਕਰ ਗੱਡੀ ਇੱਕ ਸੀਸੀਟੀਵੀ ਇੱਕ ਸਾਈਡ ਜਾ ਰਹੀ ਹੈ ਤਾਂ ਵਾਪਸ ਵੀ ਆ ਰਹੀ ਹੋਣੀ।
ਹਾਂਜੀ, ਆ ਰਹੀ ਸੀ, ਉਹਨਾਂ ਨੇ ਕੈਮਰੇ ਦਿੱਤੇ ਹੀ ਨਹੀਂ, ਉਹ ਡਿਲੀਟ ਕਰਵਾਤੇ ਪੁਲਿਸ ਨੇ। ਸਾਨੂੰ ਸੀਸੀਟੀਵੀ ਮੰਡੀ ਵਾਲਿਆਂ ਨੇ ਦਿੱਤੀ ਨਹੀਂ ਸੀ। ਅਸੀਂ ਪੂਰੀ ਕੋਸ਼ਿਸ਼ ਕੀਤੀ, ਅਸੀਂ ਕਿ ਤਹਿਕੀਕਾਤ ਕਰੋ, ਜਾਂਚ ਕਰਵਾਓ ਵੀ ਸਾਡੇ ਮੁ- ਸਾਡੇ ਮਹੱਲੇ 'ਚ ਪੁੱਛਿਆ ਜਾਏ ਵੀ ਮੁੰਡੇ ਘਰ ਸੀ ਜਾਂ ਨਹੀਂ, ਕਿਉਂਕਿ ਨੌ ਵਜੇ ਜਦੋਂ ਅੱਠ ਵਜੇ ਤੋਂ ਆਏ ਆ, ਸਾਰਾ ਮਹੱਲਾ ਬਾਹਰ ਸੀ। ਵੀ ਸਾਡੇ ਮਹੱਲੇ 'ਚ ਪੁੱਛਿਆ ਜੇ, ਉੱਥੇ ਜਾਂਚ ਕਰਾ ਕੇ ਦੇਖ ਲਓ ਵੀ ਮੁੰਡੇ ਕਿੱਥੇ ਸੀ, ਉਹਨਾਂ ਦੇ ਮੋਬਾਈਲਾਂ ਦੀ ਲੋਕੇਸ਼ਨ ਦੇਖ ਲਓ, ਮੋਬਾਈਲ ਘਰ ਹੈ।
ਝੂਠਾ ਪਰਚਾ ਕਿਉਂ ਪੁਲਿਸ ਵੱਲੋਂ ਦਿੱਤਾ ਗਿਆ?
ਉੱਥੇ ਮੁੰਡਿਆਂ ਦੀ ਜਦੋਂ ਕਟਾਈ ਹੁੰਦੀ ਸੀ, ਇੱਕ ਦੂਜੇ ਨੂੰ ਜਾਣਦੇ ਸੀ, ਉਹਨਾਂ ਨੇ ਨਾਂ ਪਾਕ ਬੁੱਕ ਦਿੱਤੇ ਵੀ ਉਹ ਵੀ ਜੀ, ਉਹ ਵੀ ਨਜਾਇਜ਼ ਮੁੰਡੇ ਹੀ ਰਗੜੇ ਗਏ ਆ ਵਿੱਚ ਬਹੁਤ। ਅਸਲੀ ਤਾਂ ਪਤਾ ਨਹੀਂ ਕੌਣ ਸੀ ਕੌਣ ਨਹੀਂ ਸੀ, ਨਜਾਇਜ਼ ਮੁੰਡੇ ਬੜੇ ਰਗੜਤੇ ਆ।
ਇੱਕ ਮਹਿਮਾ ਦਾ ਮੁੰਡਾ, ਨਾ ਲੈਣਾ ਨਾ ਦੇਣਾ, ਖੈਰਪੁਰ ਜੱਟਾਂ ਦੇ ਨੇ, ਹੋਰ ਪਿੰਡਾਂ ਦੇ ਨੇ, ਸਾਰੇ ਨਜਾਇਜ਼ ਹੀ ਰਗੜਤੇ ਨੇ ਪੁਲਿਸ ਨੇ ਬਗੈਰ ਮਤਲਬ ਤੋਂ।
ਕਿੰਨੇ ਜਣਿਆਂ ਤੇ ਕੇਸ ਪਿਆ ਸੀਗਾ ਇਹ?
ਇਹ ਬਾਈ ਬੰਦਿਆਂ ਦੇ ਪਾਇਆ ਸੀ, ਬਾਈ ਬੰਦਿਆਂ ਦੇ।
ਬਾਈ ਬੰਦੇ ਕਿੰਨੇ ਅਰੈਸਟ ਕਰ ਲਏ ਨੇ?
ਬਾਈਆਂ ਚੋਂ ਹੁਣ ਪੰਦਰਾਂ ਪੰਦਰਾਂ ਕੇ ਪਹਿਲਾਂ ਸੀ, ਦੋ ਅਰੈਸਟ ਸਾਡੇ ਵਾਲੇ ਕਰ ਲਏ ਨੇ, ਪੰਜ ਬਾਕੀ ਰਹਿ ਗਏ।
ਪ੍ਰਦੀਪ ਦੀ ਕਿੰਨੀ ਉਮਰ ਹੈ ਜਿਹੜੀ? ਪ੍ਰਦੀਪ ਕੰਮ ਕੀ ਕਰਦਾ, ਕਿੰਨਾ ਪੜ੍ਹਿਆ?
ਪ੍ਰਦੀਪ ਬੀਏ ਕੀਤੀ ਹੋਈ ਜੀ, ਇੱਥੇ ਆਪਣਾ ਸਾਬਣ ਫੈਕਟਰੀ ਹੈ ਜੀ, ਉੱਥੇ ਲੱਗਾ ਹੋਇਆ ਸੀ।
ਤੇ ਸੰਦੀਪ ਦੀ?
ਸੰਦੀਪ ਦੀ ਪਲੱਸ ਟੂ ਹੈ ਜੀ।
ਤੁਸੀਂ ਕੀ ਕਰਦੇ ਹੋ?
ਮੈਂ ਪਹਿਲਾਂ ਤਾਂ ਖੇਤੀ ਕਰਦਾ ਸੀ, ਹੁਣ ਡਰਾਈਵਰੀ ਕਰਦਾ ਜੀ।
ਡਰਾਈਵਰੀ ਕਦੋਂ ਤੋਂ ਕਰਨੀ ਸ਼ੁਰੂ ਕੀਤੀ ਤੁਸੀਂ?
ਹੁਣੇ ਹੁਣੇ ਕਰੀ ਹੈ ਜੀ, ਜਦੋਂ ਮੁੰਡੇ ਗਏ ਆ ਸਾਲ ਕੁ ਪਹਿਲਾਂ, ਜ਼ਮੀਨ ਵੇਚੀ ਹੈ ਜਦੋਂ, ਉਦੋਂ ਬਾਅਦ ਕਰਨੀ ਸ਼ੁਰੂ ਕਰੀ ਹੈ। ਹਾਂਜੀ।
ਕਿੰਨੇ ਪੈਸੇ ਕਿੰਨੇ ਲਾਤੇ ਬਾਹਰ ਭੇਜਣ ਦੀ ਖਾਤਰ? ਤੁਸੀਂ ਜਦੋਂ ਬਾਹਰ ਭੇਜ ਰਹੇ ਸੀ ਬੱਚਿਆਂ ਨੂੰ, ਉਦੋਂ ਤੁਸੀਂ ਏਜੰਟ ਨਾਲ ਗੱਲ ਨਹੀਂ ਕੀਤੀ ਕਿਸ ਤਰੀਕੇ ਦੇ ਨਾਲ ਬਾਹਰ ਭੇਜੇਗਾ ਉਹ?
ਗੱਲ ਕੀਤੀ ਸੀ, ਕਹਿੰਦਾ ਦੋਵਾਂ ਮੁੰਡਿਆਂ ਨੂੰ ਵੀ ਬਾਹਰ ਜਾਣਗੇ, ਸਿੱਧਾ ਕੋਈ ਜੰਗਲ ਦਾ ਰਸਤਾ ਨਹੀਂ ਤੈਅ ਕਰਨਾ, ਕੋਈ ਕੁਛ ਨਹੀਂ ਕਰਨਾ ਹੈ। ਇੱਥੋਂ ਲੈ ਗਏ ਨੇ, ਇੱਥੋਂ ਮੁੜ ਕੇ ਜੰਗਲਾਂ 'ਚ ਦਸ ਮਹੀਨੇ ਲਾਤੇ ਨੇ। ਇੱਕ ਕਰੋੜ ਵੀਹ ਲੱਖ ਰੁਪਇਆ ਸਾਡੇ ਕੋਲ ਵਸੂਲ ਕਰ ਚੁੱਕੇ ਨੇ, ਇੱਕ ਕਰੋੜ ਵੀਹ ਲੱਖ ਰੁਪਇਆ। ਕਦੀ ਅੱਜ ਦਸ ਦਸ ਲੱਖ ਭੇਜ ਦਿਓ, ਅੱਜ ਪੰਜ ਲੱਖ ਭੇਜ ਦਿਓ। ਮੁੰਡਿਆਂ ਨੂੰ ਕੁੱਟਦੇ ਸੀ ਡੌਂਕਰ, ਇੱਥੋਂ ਭੇਜਦੇ ਸੀ ਕਿਤੋਂ ਫੜ ਕੇ। ਤੇ ਮੈਂ ਦਸ ਲੱਖ ਮੈਂ ਆਪਣੀ ਸਿਸਟਰ ਤੋਂ ਚੱਕਿਆ ਹੋਇਆ, ਸੋਨਾ ਮੇਰੀ ਭਰਜਾਈ ਦਾ, ਇਹਦਾ, ਸਾਰਿਆਂ ਦਾ ਗਹਿਣਾ ਪਿਆ।
ਕਿੰਨੇ ਕਰਜ਼ੇ ਹੇਠ ਹੁਣ?
ਹੁਣ ਹੈਗੇ ਜੀ ਪੰਤਾਲੀ ਕੁ ਲੱਖ ਰੁਪਏ ਕਰਜ਼ੇ ਥੱਲੇ ਗਏ, ਪੰਤਾਲੀ ਲੱਖ ਦੇਣਾ, ਬਾਕੀ ਜ਼ਮੀਨ ਵੇਚੀ ਸੀ ਸੱਤਰ ਬਹੱਤਰ ਲੱਖ ਦੀ ਵੇਚੀ ਸੀ।
ਅੱਛਾ, ਮਾਂ ਦਾ ਹਿਰਦਾ ਤਾਂ ਸਭ ਤੋਂ ਜ਼ਿਆਦਾ ਨਾਜ਼ੁਕ ਹੁੰਦਾ ਪੁੱਤਾਂ ਦੇ ਖਾਤਰ, ਤਾਂ ਮਾਂ ਹੁਣ ਕਿਸ ਤਰੀਕੇ ਨਾਲ ਦੇਖ ਰਹੀ ਹੈ?
ਬਹੁਤ ਬੁਰਾ ਹਾਲਤ ਹੈ ਜੀ। ਜਿਹੜੇ ਬੱਚੇ ਡਿਪੋਰਟ ਹੋ ਕੇ ਆਏ ਨੇ, ਬੱਚੇ ਮਾਂ ਨੂੰ ਇੱਕ ਮਿਲਣ ਵੀ ਦਿੱਤਾ ਗਿਆ ਬੱਚਿਆਂ ਨਾਲ। ਬੱਚਿਆਂ ਦੀ ਕੀ ਹਾਲਤ ਆ, ਬੱਚੇ ਬੰਨ੍ਹ ਕੇ ਹੱਥ ਕੜੀਆਂ ਲਾ ਕੇ ਬੱਚੇ ਦੇ ਮੂੰਹ ਬੰਨ੍ਹ ਕੇ ਲੈ ਕੇ ਗਏ ਨੇ। ਸਿਟੀ ਥਾਣੇ 'ਚ ਗਏ ਸੀ ਅਸੀਂ, ਸਾਨੂੰ ਸਿਟੀ ਥਾਣੇ ਵਾਲੇ ਕਹਿੰਦੇ ਤੁਹਾਡੇ ਬੱਚੇ ਕੋਈ ਨਹੀਂ ਹੈਗੇ ਇੱਥੇ, ਕੱਲ੍ਹ ਕੱਲ੍ਹ ਨੂੰ ਤੁਸੀਂ ਆਇਓ ਜੀ। ਵੀ ਸਾਨੂੰ ਪਤਾ ਲੱਗਿਆ ਫਿਰ ਉਹ ਉੱਥੇ ਲੈ ਕੋਰਟ 'ਚ ਲੈ ਕੇ ਗਏ ਨੇ। ਅਸੀਂ ਕੋਰਟ 'ਚ ਗਏ ਹਾਂ ਬਾਹਰ, ਮੇਰੀ ਸੱਸ ਵੀ ਗਈ ਆ, ਉਹ ਕੈਂਸਰ ਦੀ ਮਰੀਜ਼ ਆ, ਚੌਥੀ ਸਟੇਜ ਏ ਉਹਦੀ। ਉਹਨੂੰ ਕਿਹਾ ਵੀ ਜੇ ਮੈਨੂੰ ਹੀ ਮਿਲਣ ਦੇ ਦਿਓ, ਕਿਸੇ ਨੂੰ ਨੀ ਸਾਨੂੰ ਮਿਲਣ ਦਿੱਤਾ। ਉਹਨੇ ਦਰਵਾਜ਼ੇ ਬੰਦ ਕਰਤੇ ਨੇ, ਬੱਚੇ ਅੰਦਰੋਂ ਨਿਕਲੇ ਨਹੀਂ, ਇੱਕੋ ਲੱਖ ਤੋਂ ਉਹਨਾਂ ਨੇ ਗੱਡੀ 'ਚ ਬੱਚਿਆਂ ਨੂੰ ਬਿਠਾ ਲਿਆ, ਸਾਨੂੰ ਨਹੀਂ ਮਿਲਣ ਦਿੱਤਾ ਹੈਗਾ। ਅਸੀਂ ਰੋਏ ਪਿੱਟੇ, ਇਹ ਦਾਦੀ ਕਹਿੰਦੀ ਮੈਨੂੰ ਮਿਲਣ ਦੇ ਦਿਓ, ਮੇਰੀ ਲਾਸਟ ਸਟੇਜ ਹੈ, ਮੈਨੂੰ ਕੋਈ ਪਤਾ ਨਹੀਂ ਕਿ ਵੀ ਦਾਦੀ ਨੂੰ ਤਾਂ ਮਿਲਣ ਦੇ ਦਿਓ ਬੱਚਿਆਂ ਨੂੰ।
ਮਾਂ ਤਾਂ ਬਿੰਦ ਨਹੀਂ ਆਪਣੇ ਪੁੱਤ ਨੂੰ ਦੂਰ ਹੋਣ ਦਿੰਦੀ।
ਇੱਕ ਮਿੰਟ ਦੀ ਅੱਖਾਂ ਦੇ ਘੰਟਾ ਵੀ ਦੂਰੋਂ ਸੀ ਫੋਨ ਕਰਦੀ, ਬੱਚੇ ਤੂੰ ਕਿੱਥੇ ਹੋ? ਕਹਿੰਦਾ ਮੰਮੀ ਮੈਂ ਆਇਆ, ਮੈਂ ਆਇਆ, ਮੈਂ ਆਇਆ। ਜਦੋਂ ਕਿ ਬੱਚੇ ਨਹੀਂ ਤੇ ਆਉਂਦੇ ਹੈਗੇ, ਸਾਨੂੰ ਚੈਨ ਨਹੀਂ ਸੀ ਆਉਂਦਾ ਹੈਗਾ, ਬੱਚੇ ਨਹੀਂ ਸੀ ਘਰ ਆਉਂਦੇ ਹੈਗੇ। ਸਾਡੇ ਅੱਖਾਂ ਦੇ ਸਾਹਮਣੇ ਜਕੜ ਕੇ ਬੱਚਿਆਂ ਨੂੰ ਲੈ ਗਏ ਨੇ, ਪਰ ਸਾਡਾ ਬੁਰਾ ਹਾਲ ਆ ਜੀ। ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਬੱਚਿਆਂ ਨੂੰ ਸਾਨੂੰ ਇੱਕ ਵਾਰ ਤਾਂ ਸਾਡੇ ਬੱਚਿਆਂ ਨੂੰ ਮਿਲਾ ਦਿਓ। ਇੱਕ ਵਾਰ ਸਾਡੇ ਬੱਚਿਆਂ ਨੂੰ ਨਹੀਂ ਮਿਲਾਇਆ ਗਿਆ ਹੈਗਾ। ਅਸੀਂ ਰੋ ਰੋ ਪਿੱਟ ਪਿੱਟ ਕੇ ਹਾਲ ਦੁਹਾਈ ਕਰ ਦਿੱਤੀ ਹੈ।
ਇਹ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਬੱਚੇ ਸਾਨੂੰ ਮਿਲਾ ਦਿਓ। ਸਾਡੇ ਬੱਚੇ ਬੇਕਸੂਰ ਨੇ, ਕੋਈ ਕਸੂਰ ਨਹੀਂ। ਜੇ ਸਾਡੇ ਬੱਚੇ ਦਾ ਕਸੂਰ ਹੁੰਦਾ, ਮੈਂ ਖੁਦ ਬੱਚਿਆਂ ਨੂੰ ਹਵਾਲੇ ਕਰਕੇ ਆਉਂਦੀ ਉਹਨਾਂ ਦੇ। ਮੇਰੇ ਬੱਚਿਆਂ ਦਾ ਕੋਈ ਕਸੂਰ ਨਹੀਂ, ਮੁਹੱਲੇ 'ਚ ਪੁੱਛਿਆ ਜਾਵੇ, ਇਨਕੁਆਰੀ ਬਿਠਾਈ ਜਾਵੇ। ਜੇ ਸਾਡੇ ਬੱਚਿਆਂ ਦਾ ਕਸੂਰ ਹੈ, ਉਹਨਾਂ ਨੂੰ ਫਾਂਸੀ ਚੜਾ ਦੇਣ, ਪਰ ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਇੱਕ ਮਾਂ ਨੂੰ ਪਤਾ, ਜਿਹੜੇ ਬੱਚਾ ਸਾਰੀ ਜ਼ਿੰਮੇਵਾਰੀ ਮੇਰੇ ਬੱਚੇ ਨੇ ਘਰ ਦੀ ਚੁੱਕੀ ਹੋਈ ਸੀ, ਪੜ੍ਹਦਾ ਵੀ ਸੀ, ਘਰ ਦੀ ਜ਼ਿੰਮੇਵਾਰੀ ਵੀ ਕਰਦਾ ਸੀ ਕਿ ਨਹੀਂ ਕੰਮ ਕਰ ਮਿਲਿਆ, ਨਹੀਂ ਕੋਈ ਨੌਕਰੀ ਮਿਲੀ, ਕਿ ਉਹ ਫੈਕਟਰੀਆਂ 'ਚ ਧੱਕੇ ਖਾਂਦੇ ਰਹੇ ਨੇ ਬੱਚੇ। ਪਹਿਲਾਂ ਲੋਕਾਂ ਦੇ ਐਡੇ ਐਡੇ ਦੂਰ ਜਾ ਕੇ ਚਰੀ ਵੱਢ ਕੇ ਆਉਂਦੇ ਸੀ ਗਰਮੀਆਂ ਦੇ ਵਿੱਚ, ਢਾਈ ਸੌ ਵੀ ਪੰਜ ਸੌ ਰੁਪਇਆ ਵੀ ਲੈ ਕੇ ਆਉਂਦੇ ਸੀ ਦਿਹਾੜੀ।
ਦਿਹਾੜੀ ਤੇ ਜਾਂਦੇ ਸੀਗੇ।
ਹਾਂਜੀ, ਦਿਹਾੜੀ ਤੇ ਵੀ ਗਏ ਨੇ ਬੱਚੇ ਮੇਰੇ। ਜਿਹੜੇ ਬੱਚੇ ਨੂੰ ਆਪਣੀ ਮਾਂ ਦਾ ਹਾਲਤ ਪਤਾ ਕਿਹੜੀ, ਮੈਂ ਰੀੜ੍ਹ ਦੀ ਹੱਡੀ ਦੀ ਮੈਂ ਮਰੀਜ਼ ਆ, ਦਿਮਾਗ ਦੀ ਮੈਂ ਮਰੀਜ਼ ਹੋਈ ਵੀ ਆ, ਰੋਗ ਮੈਨੂੰ ਬਵਾਸੀਰ ਮੈਨੂੰ ਇਹ ਕਿਹੜੇ ਕਿਹੜੇ ਮੈਂ ਰੋਗ ਤੁਹਾਨੂੰ ਦੱਸਿਆ ਵੀ ਜਿਹੜੇ ਮੈਨੂੰ ਲੱਗੇ ਹੋਏ ਨੇ। ਇੱਕ ਮਾਂ ਬੱਚੇ ਇੱਕ ਮਿੰਟ ਨਹੀਂ ਸੀ ਦੂਰ ਰਹਿੰਦੀ, ਜਿਹੜੇ ਸਾਡੀ ਉਹਨਾਂ ਨੇ ਹਾਲਤ ਕਰ ਦਿੱਤੀ। ਸਾਨੂੰ ਇੱਕ ਵਾਰੀ ਵੀ ਨਹੀਂ ਮਿਲਾਇਆ ਹੈ ਕਿ ਮਰ ਗਿਆ ਕੱਲ, ਅਸੀਂ ਰੋ ਰੋ ਕੇ, ਸਾਨੂੰ ਇੱਕ ਵਾਰੀ ਸਾਡੇ ਬੱਚੇ ਮਿਲਾ ਦਿਓ। ਸਾਡੇ ਬੱਚਿਆਂ ਨੇ ਮੂੰਹ ਬੰਨੇ ਨੇ, ਹੱਥ ਕੜੀ ਲਾ ਕੇ ਉਹਨਾਂ ਨੇ ਗੱਡੀ 'ਚ ਲੈ ਗਏ ਸਾਡੇ ਬੱਚਿਆਂ ਨੂੰ। ਉਹ ਦਾਦੀ ਦੀ ਹਰ ਹਾਲਤ ਦਹਾਈ ਹੋ ਗਈ ਸੀ, ਦਾਦੀ ਨੂੰ ਮਸੀਂ ਸਾਂਭਿਆ। ਹੁਣ ਦਾਦੀ ਪੀਜੀਆਈ 'ਚ ਗਈ ਹੋਈ ਹੈ ਚੰਡੀਗੜ੍ਹ। ਮੇਰੀ ਨੂੰਹ ਤੇ ਮੇਰੀ ਨਣਦ ਤੇ ਮੇਰਾ ਬੇਟਾ ਲੈ ਕੇ ਗਏ ਹੋਏ ਨੇ ਉਹਨੂੰ ਚੰਡੀਗੜ੍ਹ।
ਕਦੇ ਸੋਚਿਆ ਸੀ ਜਿੰਨਾ ਪੁੱਤਾਂ ਨੂੰ ਇੰਨਾ ਮੰਗ ਮੰਗ ਕੇ ਲਿੱਤਾ ਹੋਵੇ ਰੱਬ ਤੋਂ, ਉਹ ਇਸ ਤਰੀਕੇ ਨਾਲ ਹੁਣ ਇਹ ਹਾਲਾਤ ਪੈਦਾ ਹੋਣਗੇ?
ਅਸੀਂ ਬੱਚੇ ਦਾ ਭਵਿੱਖ ਬਣਾਉਣ ਵਾਸਤੇ ਅਸੀਂ ਆਪਣੇ ਇੱਕ ਤੋਂ ਅਸੀਂ ਅੱਧੀ ਖਾ ਲਾਂਗੇ, ਸਾਡੇ ਬੱਚੇ ਆਪਦੇ ਪੈਰਾਂ ਤੇ ਖੜੇ ਹੋ ਜਾਣਗੇ, ਆਪਣੀ ਜ਼ਿੰਦਗੀ ਚੰਗੀ ਕਰਨਗੇ, ਬਿਤਾਉਣਗੇ, ਆਪਦੀ ਆਪਦੇ ਪੈਰਾਂ ਤੇ ਖੜੇ ਹੋ ਜਾਣਗੇ। ਸਾਨੂੰ ਨਹੀਂ ਅਸੀਂ ਪਤਾ ਵੀ ਇਹ ਗੱਲਾਂ ਹੋ ਜਾਣਗੀਆਂ, ਸਾਨੂੰ ਕੋਈ ਚੇਤਾ ਨਹੀਂ ਸੀ ਹੈਗਾ ਜੀ। ਜਿਹੜੇ ਮਾਂ ਬਾਪ ਅਸੀਂ ਸਾਡਾ ਘਰ ਘਰ ਬਾਰ ਹੀ ਵੇਖ ਲਓ ਸਾਡਾ ਕਿਵੇਂ ਦਾ। ਅਸੀਂ ਜਿਹੜੇ ਕਰੋੜ ਰੁਪਏ ਲੱਖ ਬੱਚੇ ਨੂੰ ਬਾਹਰ ਭੇਜ ਰਹੇ ਹਾਂ, ਆਪਣੀ ਜੇਬ ਇਹ ਦੋ ਤੇ ਕਿੱਲੇ ਹੈਗੇ ਨੇ ਵੇਚ ਕੇ ਅਸੀਂ ਬੱਚਾ ਤੇ ਲਾਉਂਦੇ, ਅਸੀਂ ਆਪਣੇ ਘਰ ਬੂਹਾ ਬਣਾਉਂਦੇ ਉਹ ਕਰਦੇ ਨਾ। ਪਰ ਦੇਖ ਲਓ ਸਾਡੇ ਬੱਚੇ ਸਾਡੇ ਫਿਰ ਭਗਵੰਤ ਮਾਨ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਬੱਚਿਆਂ ਨੂੰ ਸਾਨੂੰ ਮਿਲਾ ਦਿੱਤਾ ਜਾਵੇ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਇਨਸਾਫ ਦਵਾ ਸਾਡੇ ਬੱਚੇ ਘਰ ਆ ਜਾਣ, ਸਾਡੇ ਬੱਚਿਆਂ ਦੀ ਜ਼ਿੰਦਗੀ ਨਾ ਖਰਾਬ ਹੋਵੇ। ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਸਾਡੇ ਬੱਚੇ ਸਾਨੂੰ ਦਿੱਤੇ ਜਾਣ। ਸਾਤੋਂ ਅਸੀਂ ਕਿੱਥੋਂ ਕਰਾਂਗੇ ਵਕੀਲ? ਵਕੀਲ ਕਰਨੇ ਕੋ ਸੌਖੇ ਪਏ ਨੇ, ਕਿੱਥੋਂ ਅਸੀਂ ਵਕੀਲ ਕਰਾਂਗੇ? ਸਰ ਬੇਸ ਵੱਟ ਕੇ ਤਾਂ ਅਸੀਂ ਬੱਚੇ ਦੇ ਲਾ ਬੈਠੇ ਹਾਂ, ਜਾਂ ਆਪਣੀ ਦਵਾਈ ਬੂਟੀ ਤੋਂ ਵੀ ਤੰਗ ਹੋਏ ਪਏ ਹਾਂ। ਅੱਠ ਨੌ ਹਜ਼ਾਰ ਚ ਵੀ ਡਰਾਈਵਰੀ ਕਰਦਾ ਪਿਆ, ਸਟੈਂਟ ਇਹਦੇ ਪਏ ਹੋਏ ਨੇ, ਛੱਲੇ ਇਹਦੇ ਪਏ ਹੋਏ ਨੇ, ਹਾਂਜੀ ਛੱਲੇ ਇਹਦੇ ਪਏ ਹੋਏ ਨੇ।
ਸਟੰਟ ਵੀ ਪਏ ਹੋਏ ਨੇ।
ਸਾਰਾ ਸਰੀਰ ਵੇਖੋ, ਇੱਕ ਕੱਪੜੇ ਉਤਾਰ ਕੇ ਸਾਰਾ ਸਰੀਰ ਇਹਦਾ ਖਰਾਬ ਹੋਇਆ ਪਿਆ ਹੈ। ਕੋਈ ਐਸਾ ਸਰੀਰ ਨਹੀਂ ਹੈਗਾ, ਸਭ ਸਾਹਮਣੇ ਵੇਖ ਲਓ ਉਤਾਰ ਕੇ ਕੱਪੜੇ ਦਾ ਸਰੀਰ ਦਾ ਕੀ ਹਾਲ ਹੋਇਆ ਪਿਆ ਹੈ।
ਸਤਨਾਮ ਜੀ, ਪਿਓ ਹਮੇਸ਼ਾ ਆਪਣਾ ਦਰਦ ਲੁਕੋ ਕੇ ਰੱਖਦਾ ਵੀ ਕਿਸੇ ਅੱਗੇ ਦੱਸਦਾ ਨਹੀਂਗਾ ਵੀ ਕੀ ਕੁਛ ਉਹਦੇ ਤੇ ਬਤੀਤ ਹੋ ਰਹੀ ਹੈ। ਕੀ ਇਸ ਟਾਈਮ ਬਤੀਤ ਹੋ ਰਿਹਾ?
ਬੁਰਾ ਹਾਲ ਹੈ ਜੀ, ਬੋਲ ਹੀ ਨਹੀਂ ਸਕਦਾ।
ਹੌਸਲਾ ਰੱਖੋ, ਕੋਈ ਨਹੀਂ, ਤੁਹਾਡਾ ਹੌਸਲਾ ਹੀ ਸਾਰੇ ਪਰਿਵਾਰ ਨੂੰ ਲੈ ਕੇ ਬੈਠਾ ਹੈ ਸਾਰਾ। ਕਹਿੰਦੇ ਨੇ ਇਨਸਾਫ ਦੀ ਲੜਾਈ ਹਮੇਸ਼ਾ ਬੰਦਾ ਜਿੱਤਦਾ ਹੀ ਹੈ।
ਹਾਂਜੀ,
ਉਮੀਦ ਹੈ ਇਨਸਾਫ ਮਿਲੂਗਾ?
ਉਮੀਦ ਤਾਂ ਹੈ ਜੀ, ਭਗਵੰਤ ਮਾਨ ਕੁਛ ਕਰੇ ਤਾਂ। ਸਰਕਾਰ ਹੱਥ ਬੰਨ੍ਹ ਕੇ ਬੇਨਤੀ ਹੈ, ਪੁਲਿਸ ਅੱਗੇ ਵੀ ਬੇਨਤੀ ਹੈ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜੇ, ਨਜਾਇਜ਼ ਨਾ ਕਰਨ।
ਵੈਸੇ ਕੋਈ ਗੱਲਬਾਤ ਹੋਈ ਪੁਲਿਸ ਨਾਲ, ਕੋਈ ਐਸਐਸਪੀ ਨਾਲ ਕੋਈ ਗੱਲਬਾਤ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ?
ਨਾ ਜੀ, ਕੱਲ੍ਹ ਹੀ ਫੜਿਆ, ਕੱਲ੍ਹ ਐਤਵਾਰ ਸੀ। ਅੱਜ ਉਹਨਾਂ ਦੇਖਦੇ ਆ ਜੀ, ਉਹ ਕਹਿੰਦਾ ਵੀ ਦੋ ਦਿਨ ਦਾ ਰਿਮਾਂਡ ਲਿਆ, ਉਸ ਤੋਂ ਬਾਅਦ ਜੇਲ੍ਹ ਭੇਜ ਦੇਣਾ। ਮਿਲਣ ਨਹੀਂ ਦਿੱਤਾ, ਕਹਿੰਦਾ ਐਸਐਸਪੀ ਨੂੰ ਮਿਲਣ ਦਾ ਫਾਇਦਾ ਹੀ ਨਹੀਂ ਹੈ। ਫਿਰ ਅਸੀਂ ਕੱਲ੍ਹ
ਕੋਈ ਕੋਰਟ ਦਾ ਰੁਖ ਕਰ ਰਹੇ ਹੋ ਤੁਸੀਂ?
ਹੁਣ ਕਰਨਾ ਹੀ ਪਏਗਾ ਜੀ, ਕੀ ਕਰੀਏ ਫਿਰ, ਕਰਨਾ ਹੀ ਪਏਗਾ।
ਪਹਿਲੇ ਪੰਤਾਲੀ ਲੱਖ ਕਰਜ਼ੇ ਦੇ ਹੇਠ, ਹੁਣ ਅੱਗੇ ਵਕੀਲਾਂ ਦੀ ਫੀਸ ਹੋ ਜਾਣੀ,
ਬਿਲਕੁਲ ਜੀ, ਔਖਾ ਹੀ ਹੈ ਕੰਮ, ਔਖਾ ਹੈ।
ਸਭ ਕੁਝ ਸੌਖਾ ਹੋ ਜਾਣਾ। ਰੱਬ ਦੇ ਘਰ ਦੇਰ ਜ਼ਰੂਰ ਆ, ਹਨੇਰ ਨਹੀਂ ਹੈਗਾ ਨਾ।
ਹਾਂਜੀ ਹਾਂਜੀ, ਪਰਮਾਤਮਾ ਕਰੇਗਾ ਜੀ ਕਿਰਪਾ।
ਅੱਛਾ ਮਾਤਾ ਜੀ, ਤੁਹਾਡੇ ਨਾਲ ਤਾਂ ਸਾਰੀ ਗੱਲਬਾਤ ਪ੍ਰਦੀਪ ਕਰਦੇ ਹੀ ਹੋਣਾ, ਜਦੋਂ ਬਾਹਰ ਦਾ ਰੁਝਾਨ ਕੀਤਾ ਉਸਨੇ, ਬਾਹਰ ਜਾਂਦੇ ਸੀਗੇ, ਕਿਸ ਤਰੀਕੇ ਦੇ ਨਾਲ ਉਹ ਬਾਹਰ ਜਾ ਰਹੇ ਨੇ, ਕੀ ਕੀ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਉਹ?
ਹਾਂਜੀ, ਪਹਿਲਾਂ ਕਰਦਾ ਸੀ, ਬਾਅਦ ਹੁਣ ਦੋ ਮਹੀਨੇ ਹੋ ਗਏ ਸਾਡਾ ਫੋਨ ਨਹੀਂ ਸੀ ਆਉਂਦਾ ਹੈਗਾ ਬੱਚੇ ਦਾ।
ਕਿੰਨਾ ਸਮਾਂ ਪਹਿਲਾਂ ਤੁਸੀਂ ਬਾਹਰ ਭੇਜੇ ਸੀਗੇ?
ਬਾਹਰ ਸਾਨੂੰ ਦਸ ਮਹੀਨੇ ਹੋ ਗਏ ਨੇ ਜੀ ਬੱਚੇ ਨੂੰ ਗਿਆ ਨੂੰ। ਪਹਿਲਾਂ ਤਾਂ ਇੱਥੇ ਸਾਲ ਪਹਿ- ਅੱਧਾ ਕੁ ਪਹਿਲਾਂ ਲੁਕਦੇ ਛੁਪਦੇ ਫਿਰੀ ਗਏ। ਇੰਨਾ ਸਾਨੂੰ ਪੁਲਿਸ ਨੇ ਟੌਰਚ ਕੀਤਾ, ਬਹੁਤ ਜ਼ਿਆਦਾ ਪੁਲਿਸ ਨੇ ਟੌਰਚ ਕੀਤਾ ਸਾਨੂੰ। ਰੋਜ਼ ਸਾਡੇ ਘਰ 'ਚ ਗੱਡੀ ਭਰੀ ਕੇ ਰੋਜ਼ ਸਾਡੇ ਘਰ। ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ, ਸਾਡੇ ਬੱਚੇ ਦਾ ਕੋਈ ਕਸੂਰ ਨਹੀਂ, ਸਾਡੇ ਇਨਕੁਆਰੀ ਬਿਠਾਈ ਜਾਵੇ, ਸਾਡੇ ਬੱਚੇ ਦਾ ਕਸੂਰ ਹੈ। ਸਾਡੇ ਬੱਚੇ ਨਾਬਾਲਗ ਦੇ ਡਰ ਗਏ, ਸਾਡੇ ਬੱਚੇ ਸਾਡੇ ਬੱਚੇ ਭ- ਭੱਜ ਗਏ। ਅਸੀਂ ਆਪ ਖੁਦ ਬੱਚੇ ਨੂੰ ਲੱਭਦੇ ਰਹੇ, ਸਾਡੇ ਬੱਚੇ ਕਿੱਥੇ ਨੇ, ਕਿੱਥੇ ਨੇ। ਸਾਡੇ ਬੱਚੇ ਸਾਡਾ ਫੋਨ ਨਹੀਂ ਸੀ ਚੱਕਦੇ ਹੈਗੇ, ਡਰ ਕੇ ਪਤਾ ਨਹੀਂ ਕਿੱਥੇ ਗਏ ਸੀ, ਕਿੱਥੇ ਨਹੀਂ ਸੀ ਗਏ। ਫਿਰ ਸਾਡੇ ਬੱਚੇ ਦਾ ਪਤਾ ਲੱਗਿਆ, ਫਾਈਲ ਸਾਡੇ ਬੱਚੇ ਦੀ ਲਾਈ ਹੋਈ ਸੀ। ਫਿਰ ਬੱਚੇ ਸੀ ਬਾਹਰ ਘੱਲੇ। ਸਾਡੇ ਬੱਚੇ ਦਾ ਇੰਨੀ ਸਾਨੂੰ ਪੁਲਿਸ ਨੇ ਟੌਰਚ ਕੀਤਾ, ਬਹੁਤ ਜ਼ਿਆਦਾ ਗੰਦੀਆਂ ਗਾਲਾਂ ਸਾਨੂੰ ਪੁਲਿਸ ਵਾਲੇ ਕੱਢਦੇ ਹੁੰਦੇ ਸੀ। ਜੁੰਡਿਆਂ ਫੜ ਕੇ ਸਾਨੂੰ ਘੜੀਸ ਕੇ ਅਸੀਂ ਲੈ ਜਾਵਾਂਗੇ, ਅਸੀਂ ਤੁਹਾਨੂੰ ਇਹ ਕਰਾਂਗੇ, ਤੁਹਾਨੂੰ ਅਸੀਂ ਉਹ ਕਰਾਂਗੇ, ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਹੈਗੇ। ਵੱਡਾ ਬੇਟਾ ਮੇਰਾ ਦੋ ਸੌ ਢਾਈ ਸੌ ਰੁਪਇਆ ਡਿਊਟੀ ਲਿਆਉਂਦਾ, ਦਿਹਾੜੀ ਕਰਦਾ ਹੈ ਗ੍ਰੰਥੀ, ਵੱਡਾ ਵੱਡਾ ਗ੍ਰੰਥੀ ਹੈ ਜੀ, ਢਾਈ ਸੌ ਰੁਪਇਆ ਦਿਹਾੜੀ ਕਰਦਾ, ਉਹ ਕਰਦਾ ਡਿਊਟੀ ਦੇ ਨਾਲ।
ਵੱਡਾ ਬੇਟਾ ਹੀ ਕਰਦਾ? ਤੁਹਾਨੂੰ ਦੱਸੇ ਕਿਸ ਤਰੀਕੇ ਨਾਲ ਜੰਗਲਾਂ ਦੇ ਰਾਹੀਂ ਜਿਹੜੇ ਬੇਟੇ ਨੇ ਕਿ ਨੇ?
ਹਾਂਜੀ, ਜੰਗਲਾਂ ਦੇ ਰਾਹੀ ਲੈ ਕੇ ਗਏ ਨੇ ਉਹਨਾਂ ਨੂੰ।
ਏਜੰਟ ਕਿੱਥੋਂ ਦਾ ਸੀਗਾ?
ਏਜੰਟ ਕਿੱਥੇ? ਅੰਬਾਲੇ ਦਾ ਇੱਕ, ਇੱਕ ਇੱਥੇ ਦਾ ਹੀ ਚਾਚਾ ਉਹਦਾ, ਇੱਕ ਇੱਥੇ ਦਾ ਹੀ ਹੈ, ਆਪਣੇ ਰਾਜਪੁਰੇ ਦਾ ਹੀ ਹੈ, ਪੰਡਤ ਹੈ ਉਹ, ਉਹਦਾ ਚਾਚਾ ਪੰਡਤ ਹੈ।
ਤੁਸੀਂ ਉਹਨਾਂ ਦੇ ਚਾਚੇ ਦੇ ਥਰੂ ਏਜੰਟ ਨੂੰ ਮਿਲੇ ਸੀ?
ਚਾਚੇ ਕੋਲ ਅਸੀਂ ਪੈਸੇ ਰੱਖਦੇ ਹੁੰਦੇ, ਮੈਂ ਚਾਚੇ ਕੋਲ ਪੈਸੇ ਰੱਖੋ ਵੀ ਮੈਂ ਆਪੇ ਚੱਕਾਂਗਾ। ਚਾਚੇ ਕੋਲ ਪੈਸੇ ਰੱਖਦੇ ਹੁੰਦੇ ਸੀ ਅਸੀਂ ਉਹਦੇ ਕੋਲ।
ਚਾਚਾ ਦਾ ਪੈਸੇ।
ਹਾਂ, ਅਸੀਂ ਪੈਸੇ ਮਤਲਬ ਜਿਹਨੇ ਗੱਲ ਕੀਤੀ ਸੀ ਸਾਡੇ ਨਾਲ ਵੀ ਮੇਰੇ ਚਾਚੇ ਕੋਲ ਰੱਖ ਦਿਓ, ਮੈਂ ਚਾਚੇ ਕੋਲ ਉਲਟਾ ਰੱਖਣ ਦੇ ਵੀ ਪੈਸੇ ਲੈਂਦੇ ਸੀ ਵੀਹ ਹਜ਼ਾਰ ਰੁਪਈਆ। ਜਦੋਂ ਪੰਜਾਹ ਲੱਖ ਦੇਣਾ ਤਾਂ ਵੀਹ ਹਜ਼ਾਰ, ਦਸ ਲੱਖ ਦੇਣਾ ਤਾਂ ਵੀ ਸਾਨੂੰ ਦਸ ਹਜ਼ਾਰ ਦੇਣਾ ਪੈਂਦਾ ਸੀ ਨਾਲ।
ਅੱਛਾ, ਇਕੱਲੇ ਰੱਖਣ ਦੇ।
ਰੱਖਣ ਦੇ ਹੈ, ਉਹਨਾਂ ਦੀ ਆਪਸ ਚ ਮਿਲੀ ਭੁਗਤੀ ਸੀ ਦਾ ਸਾਡੇ ਕੋਲ ਪੈਸੇ ਲੈ ਲੈ ਵੀ ਜਦੋਂ ਮੁੰਡੇ ਫਲਾਣੀ ਜਗ੍ਹਾ ਪਹੁੰਚ ਜਾਣਗੇ ਉਦੋਂ ਦਿਆਂਗੇ।
ਤੁਹਾਨੂੰ ਕਿੱਥੇ ਕਿੱਥੇ ਤੱਕ ਫੋਨ ਆਂਦਾ ਰਿਹਾ ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚ ਗਏ, ਇੱਥੇ ਪਹੁੰਚ ਗਏ, ਦੁਬਈ ਪਹੁੰਚ ਗਏ ਜਾਂ ਕਿੱਥੇ ਫਲਾਣੇ ਦੇਸ਼ ਪਹੁੰਚੇ ਹੁਣ, ਜਾਂ ਜੰਗਲਾਂ 'ਚ ਅਸੀਂ ਡੋਂਕਰ ਇੱਥੇ ਲੈ ਕੇ ਆਏ ਨੇ?
ਉਹ ਤਾਂ ਇੱਕ ਦੂਜੇ ਦੇ ਮੁੰਡਿਆਂ ਨੂੰ ਫੋਨ ਕਰ ਲੈਂਦੇ ਸੀ ਉਹ।
ਕਿੱਥੇ ਕਿੱਥੇ ਆਏ ਤੁਹਾਨੂੰ ਫੋਨ?
ਸਾਨੂੰ ਦਸ ਮਹੀਨਿਆਂ 'ਚ ਚਾਰ ਪੰਜ ਵਾਰੀ ਆਇਆ ਸੀ ਬਸ।
ਅੱਛਾ, ਦੱਸਿਆ ਕਿ ਕਿਹੜੇ ਰਾਹ ਉਹਨਾਂ ਨੂੰ ਲੈ ਕੇ ਜਾ ਰਹੇ ਨੇ?
ਹਾਂਜੀ, ਇੰਨਾ ਪਤਾ ਵੀ ਜਦੋਂ ਪਨਾਮਾ ਵਾਲੇ ਜੰਗਲਾਂ 'ਚ ਲੈ ਕੇ ਗਏ ਵੀ ਪੈਦਲ ਜਾ ਰਹੇ ਹਾਂ, ਉਦੋਂ ਦੱਸਿਆ ਸੀ ਵੀ ਹੁਣ ਜੰਗਲ 'ਚ ਵੜ ਗਏ ਹਾਂ ਅਸੀਂ, ਵੀ ਹੁਣ ਕਈ ਦਿਨ ਫੋਨ ਨਹੀਂ ਆਏਗਾ ਤੁਹਾਨੂੰ। ਫਿਰ ਜਦੋਂ ਕੰਧ ਕੁੰਧ ਜੀ
ਕੋਈ ਕੁੱਟਦੇ ਮਾਰਦੇ, ਤੁਸੀਂ ਕਹਿ ਰਹੇ ਹੋ ਕਿ ਕੁੱਟਦੇ ਮਾਰਦੇ ਵੀ ਸੀ, ਜੇਕਰ ਤੁਸੀਂ ਪੈਸੇ ਕੰਨਿਓ ਲੇਟ ਹੋ ਜਾਂਦੇ ਸੀਗੇ ਉਹਨਾਂ ਨੂੰ?
ਹਾਂਜੀ, ਜੇ ਰੋਟੀ ਖਰਚਾ ਜਾਂ ਪੈਸੇ ਨਹੀਂ ਸੀ ਪਾਉਂਦੇ ਫਿਰ ਡੋਂਕਰ ਉੱਥੋਂ ਵਾਲੇ ਏਜੰਟ ਜਾਂ ਡੋਂਕਰ ਲਾ ਲਓ, ਉਹ ਫਿਰ ਕੁੱਟਦੇ ਸੀ ਜਵਾਕਾਂ ਨੂੰ।
ਤੁਹਾਨੂੰ ਦੱਸਦੇ ਸੀ ਬੱਚੇ ਵੀ ਕੁੱਟਦੇ ਨੇ
ਉਹ ਤਾਂ ਨਹੀਂ ਸੀ ਦੱਸਦੇ ਸਾਨੂੰ, ਦੂਜੇ ਮੁੰਡੇ ਦੱਸ ਦਿੰਦੇ ਸੀ ਵੀ ਪੈਸੇ ਪਾ ਦਿਓ ਤੁਸੀਂ ਕਿਤੋਂ ਵੀ ਕਰੋ, ਵੀ ਉਹ ਕੁੱਟਦੇ ਨੇ। ਉਹ ਨਹੀਂ ਸੀ ਦੱਸਦੇ ਮੁੰਡੇ, ਯਾਰ ਦੋਸਤ ਦੱਸਦੇ ਨੇ ਜਿਹੜੇ ਹੋਰ ਨਾਲ ਮੁੰਡੇ ਸੀ ਕੈਂਪ 'ਚ।
ਤੇ ਤੁਸੀਂ ਇੱਥੋਂ ਪੈਸੇ ਪਾਉਂਦੇ ਸੀਗੇ?
ਪਾਉਂਦੇ ਸੀ ਜੀ, ਕੀ ਕਰਦੇ, ਪਾਉਂਦੇ ਸੀ।
ਕਿੰਨਾ ਟੋਟਲ ਹੁਣ ਤੱਕ ਖਰਚਾ ਪੂਰਾ ਆ ਚੁੱਕਿਆ ਪੂਰਾ?
ਇੱਕ ਕਰੋੜ ਵੀਹ ਲੱਖ ਹੀ ਆਇਆ ਜੀ, ਆਪਾਂ ਵੱਧ ਦੱਸਣਾ ਹੀ ਨਹੀਂ, ਜਿੰਨਾ ਆਇਆ ਉਨਾ ਹੀ ਦੱਸਾਂਗੇ ਦੋਵਾਂ ਮੁੰਡਿਆਂ ਦਾ। ਹਾਂਜੀ
ਤੁਸੀਂ ਕਹਿ ਰਹੇ ਹੋ ਕਿ ਪੁਲਿਸ ਪਿੱਛੋਂ ਤੰਗ ਕਰਦੀ ਰਹੀ ਹੈ, ਲੱਗਦਾ ਕਿ ਉਹ ਅੱਸੀ ਨੱਬੇ ਵਾਲਾ ਦਹਾਕਾ ਦੁਬਾਰਾ ਤੋਂ ਉਹੀ ਚੀਜ਼ਾਂ ਕਿ ਬੱਚੇ ਜੇਕਰ ਘਰੋਂ ਨਹੀਂ ਘਰੇ ਨਹੀਂ ਹੈਗੇ ਤਾਂ ਉਹਨਾਂ ਦੇ ਮਾਪਿਆਂ ਨੂੰ ਲੈ ਕੇ ਜਾਣਾ, ਘੜੀਸ ਕੇ ਲੈ ਕੇ ਜਾਣਾ।
ਹਾਂਜੀ ਹਾਂਜੀ ਉਹੀ ਚੱਲ ਰਿਹਾ ਜੀ, ਚੁਰਾਸੀ ਉਹੀ ਚੱਲ ਰਿਹਾ, ਨੱਬੇ ਬਿਲਕੁਲ ਉਹੀ ਚੱਲ ਰਿਹਾ। ਜੇ ਗੁਨਾਹ ਕੋਈ ਕਰਦਾ ਭੁਗਤਦਾ ਕੋਈ ਹੈ। ਹਾਲਾਂਕਿ ਇੱਥੇ ਗੁਨਾਹ ਬੱਚਿਆਂ ਨੇ ਕੀਤਾ ਵੀ ਨਹੀਂ, ਤਾਂ ਵੀ ਮੇਰੇ ਭਰਾ ਨੂੰ ਤਾਂ ਮੈਨੂੰ ਟੌਰਚਰ, ਮੇਰਾ ਭਰਾ ਹੈਂਡੀਕੈਪਟ ਹੈ, ਉਹਨੂੰ ਵੀ ਟੌਰਚਰ ਕਰਦੇ ਰਹੇ, ਮੈਨੂੰ ਵੀ ਕਰਦੇ ਰਹੇ ਨੇ। ਸੀ ਸਟਾਫ 'ਚ ਦਸ ਦਿਨ ਪੰਦਰਾਂ ਦਿਨ ਰੱਖਿਆ ਸੀ ਸਾਨੂੰ। ਪੰਦਰਾਂ ਦਿਨ ਫਿਰ ਕਿਸੇ ਅਫਸਰ, ਕੋਈ ਅਫਸਰ ਆਇਆ ਸੀ, ਉਹਨੇ ਛੱਡਿਆ ਸੀ ਸਾਨੂੰ। ਉਹ ਕੁਦਰਤੀ ਆ ਗਿਆ, ਉਹ ਕਹਿੰਦਾ ਇਹਨਾਂ ਇਹ ਕਿਉਂ ਬੈਠੇ ਆ, ਇਹ ਫਲਾਣੇ ਕੇਸ ਕਹਿੰਦੇ ਇਹਨਾਂ ਨੂੰ ਕਿਉਂ ਲੈ ਕੇ ਆਂਦਾ। ਫਿਰ ਸਾਨੂੰ ਗੱਡੀ ਛੱਡ ਕੇ ਗਈ ਸੀ ਉਹਨਾਂ ਦੀ।
ਕਿਸ ਕਿਸ ਤਰੀਕੇ ਦੇ ਨਾਲ ਟੌਰਚਰ ਤੁਹਾਨੂੰ ਕੀਤਾ ਗਿਆ? ਫਿਜ਼ੀਕਲੀ ਟੌਰਚਰ ਕਰਦੇ ਸੀ ਜਾਂ ਮੈਂਟਲੀ ਹਰਾਸ ਕਰਕੇ ਰੱਖਦੇ ਸੀਗੇ?
ਮੈਂਟਲੀ ਵੀ ਇਕੱਲਿਆਂ ਨੂੰ ਬਾਹਰ ਛੱਡਦੇ ਸੀ, ਬੈਠੇ ਰਹੋ।
ਫਿਜ਼ੀਕਲੀ ਵੀ ਕੁੱਟਮਾਰ ਕੀਤੀ?
ਨਹੀਂ ਫਿਰ ਬਹੁਤ ਇੱਕ ਦੋ ਥੱਪੜ ਹੀ ਮਾਰੇ ਸੀ ਜਦੋਂ ਗਏ ਸੀ ਬਸ, ਬਾਅਦ ਚ ਨਹੀਂ ਕੁਛ ਕਿਹਾ। ਦਸ ਦਿਨ ਚ ਬਾਅਦ ਚ ਨਹੀਂ ਕੁਛ ਕਿਹਾ ਫਿਰ।
ਤੁਹਾਨੂੰ ਵੀ ਕੋਈ ਪਿੱਛੋਂ ਟੌਰਚਰ ਕੀਤਾ?
ਹਾਂਜੀ, ਸਾਨੂੰ ਕਰਦੇ ਸੀ, ਗਾਲਾਂ ਕੱਢਦੇ ਸੀ ਗੰਦੀਆਂ ਮੈਨੂੰ ਤੇ ਮੇਰੇ ਜਠਾਣੀ ਨੂੰ, ਤੁਹਾਡੇ ਜੁੰਡੇ ਪੱਟ ਦਾਂਗੇ, ਫਲਾਣੀ ਢੰਗਾਣੀ ਹੋ, ਤੁਹਾਡੇ ਬੱਚੇ ਕਿੱਥੇ, ਸਾਡੇ ਬੱਚੇ ਦੱਸ ਦਿਓ ਸਾਨੂੰ, ਘੜੀਸ ਕੇ ਜੁੰਡੇ ਫੜ ਕੇ ਲੈ ਕੇ ਜਾਵਾਂਗੇ। ਵੀ ਸਾਨੂੰ ਸਾਡੇ ਬੱਚੇ ਦਾ ਪਤਾ ਹੀ ਨਹੀਂ ਹੈਗਾ। ਵੱਡੇ ਵੱਡੇ ਗ੍ਰੰਥੀ ਬੱਚੇ ਦਾ ਮੇਰਾ ਫੜ ਕੇ ਫੜ ਕੇ ਗਲਮਾ ਫੜ ਲਿਆ, ਚੱਲ ਕਹਿੰਦਾ ਬੈਠ ਗੱਡੀ 'ਚ। ਉਹ ਕਹਿੰਦਾ ਮੇਰੀ ਛੋਟੀ ਜਿਹੀ ਬੱਚੀ ਆ, ਮੈਨੂੰ ਛੱਡ ਦਿਓ, ਮੇਰਾ ਕੋਈ ਕਸੂਰ ਨਹੀਂ ਹੈਗਾ, ਮੈਂ ਵੀ ਮੈਨੂੰ ਵੀ ਲੈ ਕੇ ਤੁਸੀਂ ਇਸ ਵਾਰ ਮੇਰਾ ਘਰ ਕਿਵੇਂ ਚੱਲੇਗਾ, ਛੋਟੀ ਜਿਹੀ ਬੱਚੀ ਦਾ ਭਵਿੱਖ ਖਰਾਬ ਹੋ ਜਾਏਗਾ, ਤੁਸੀਂ ਮੈਨੂੰ ਲੈ ਜਾਓਗੇ ਤੇ। ਪਰ ਉਹ ਤਰਸ ਨਹੀਂ ਸੀ ਖਾਂਦੇ ਹੈਗੇ, ਗਾਲਾਂ ਕੱਢ ਕੇ ਜਾਂਦੇ ਸਾਨੂੰ ਗੰਦੀਆਂ, ਰੋਜ਼ ਹੀ ਗੱਡੀ ਭਰੀ ਕੇ, ਰੋਜ਼ ਹੀ ਗੱਡੀ ਭਰੀ ਕੇ। ਦੱਸੋ ਬੱਚੇ ਕਿੱਥੇ ਨੇ? ਤੁਸੀਂ ਦੱਸੋ ਸਾਡੇ ਬੱਚੇ ਕਿੱਥੇ ਨੇ? ਅਸੀਂ ਉਹਨੂੰ ਕੀ ਦੱਸੀਏ? ਬੱਚੇ ਸਾਡੇ ਮਾਵਾਂ ਨੂੰ ਪੁੱਛੋ ਬੱਚੇ ਕਿੱਥੇ ਗਏ ਨੇ। ਰੋ ਰੋ ਪਿੱਟ ਪਿੱਟ ਸਾਡਾ ਅੱਗੇ ਬੁਰਾ ਹਾਲ ਹੋਇਆ ਪਿਆ, ਇੱਕ ਤੁਸੀਂ ਸਾਨੂੰ ਤੰਗ ਕਰਦੇ ਹੋ ਆਣ ਕੇ। ਫਿਰ ਇਹ ਕਰਕੇ ਬੱਚੇ ਬਾਹਰ ਕੱਢਣੇ ਪਏ, ਜੇ ਟੌਰਚ ਕਰਨ ਨਹੀਂ ਸਾਨੂੰ ਛੱਡੇ ਹੈਗੇ ਉਹਨਾਂ ਨੇ।
ਮਜਬੂਰੀ
ਬਹੁਤ ਜ਼ਿਆਦਾ ਮਜਬੂਰੀ ਸੀ, ਦੱਸ ਨਹੀਂ ਸਕਦੇ ਸੀ ਜਿੰਨੀ ਮਜਬੂਰੀ ਇਸ ਕੱਟੀ ਆ। ਕਿਹੜੀ ਮਾਂ ਦੇ ਦਸ ਮਹੀਨੇ ਬੱਚਿਆਂ ਤੋਂ ਇੰਨੇ ਇੰਨੇ ਦੂਰ ਰਹੇਗੀ, ਜਿਹੜੇ ਮਾਂ ਜਿਹੜੇ ਬੱਚੇ ਦਾ ਫੋਨ ਵੀ ਨਾ ਆਵੇ। ਕੰਧ ਟੱਪੇ ਨੇ ਬੱਚੇ, ਸਾਡੇ ਬੱਚੇ ਨੂੰ ਕੋਈ ਸਾਡੇ ਕੋਲ ਫੋਨ ਨਹੀਂ ਆਇਆ।
ਲੱਗਦਾ ਨਹੀਂ ਕਿ ਮਾਂ ਨੂੰ ਤਾਂ ਇਸ ਵਕਤ ਆਪਣੇ ਪੁੱਤ ਤੇ ਸਿਹਰਾ ਬੰਨਣ ਦਾ ਚਾਅ ਹੁੰਦਾ ਹੈ, ਤਾਂ ਹੁਣ ਸਿਹਰਾ ਦੀ ਥਾਂ ਤੇ ਹੁਣ ਉਹਦੇ ਹੱਥਾਂ ਦੇ ਵਿੱਚ ਹੱਥਕੜੀਆਂ,
ਹਾਂਜੀ ਹਾਂ, ਹਾਂ ਹੱਥ ਹਾਂਜੀ ਹਾਂ,
ਹੱਥ ਦੇ ਵਿੱਚ ਕਿਰਪਾਨ, ਜਿੱਥੇ ਘੋੜੇ ਦੀ ਲਗਾਮ ਹੋਣੀ ਸੀਗੀ ਤਾਂ ਉੱਥੇ ਹੁਣ ਹੱਥਕੜੀਆਂ ਜਿਹੜੀਆਂ ਉਹਦੇ ਹੱਥਾਂ ਦੇ ਵਿੱਚ ਦੇਖ ਰਹੀ ਹੈ ਮਾਂ।
ਵੇਖਿਆ ਨੀ ਜਾਂਦਾ ਜੀ। ਬੱਚੇ ਬਹੁਤ ਪਿਆਰੇ, ਬੱਚੇ ਮਾਂ ਨੂੰ ਬਹੁਤ ਜ਼ਿਆਦਾ ਪਿਆਰੇ ਹੁੰਦੇ ਨੇ, ਪਰ ਇੱਕ ਮਾਂ ਨੂੰ ਪੁੱਛ ਕੇ ਦੇਖਿਓ ਉਹਦਾ ਕੀ ਹਾਲ ਹੈ ਮਾਂ ਦਾ। ਜਿਹੜਾ ਬੱਚਾ ਮੇਰਾ ਮੇਰਾ ਤਾਂ ਉਹ ਬੱਚਾ ਮੇਰਾ ਕਰਦਾ ਹੀ ਬਹੁਤ ਸੀ। ਮਾੜੀ ਜਿਹੀ ਬੁਖਾਰ ਹੋਏ, ਮੰਮੀ ਤੈਨੂੰ ਕੀ ਹੋ ਗਿਆ, ਮੰਮੀ ਚੱਲ ਤੈਨੂੰ ਦਵਾਈ ਦਵਾ ਕੇ ਲਿਆਵਾਂ, ਮੰਮੀ ਤੂੰ ਰੋਟੀ ਖਾਧੀ ਹੈ ਨਹੀਂ ਖਾਧੀ ਹੈਗੀ। ਅੱਜ ਮਾਂ ਨੂੰ ਪੁੱਛ ਕੇ ਦੇਖਿਓ ਬੱਚੇ ਦਾ ਕੀ ਹਾਲ ਹੈ ਤੇ ਮਾਂ ਦਾ ਕੀ ਹਾਲ ਹੈ। ਜਿਹੜੇ ਮਾਂ ਦੇ ਸਾਹਮਣੇ ਬੱਚੇ ਰੋਏ ਕਲਪੇ, ਉਹ ਸਾਡਾ ਬੱਚਾ ਵੇਖਦਾ ਸੀ, ਸਾਨੂੰ ਅੱਖਾਂ ਭਰੀਆਂ ਉਹਦੇ ਬੱਚੇ ਸਾਡੇ ਰੋ ਰੋ ਕੇ, ਜਿਹੜੀ ਅੱਖਾਂ ਹੋਈਆਂ ਸਾਡੇ ਬੱਚਿਆਂ ਦੀਆਂ ਰੋ ਰੋ ਕੇ ਅਸੀਂ ਕਲਪਦੇ ਸੀ। ਕੱਲ੍ਹ ਸਾਡਾ ਬੁਰਾ ਹਾਲ ਸੀ ਤੇ ਸਾਨੂੰ ਪਤਾ, ਸਾਡੇ ਪਰਮਾਤਮਾ ਨੂੰ ਪਤਾ ਹੈ ਸਾਡੇ 'ਚ ਕੀ ਹਾਲ ਆ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਭਗਵੰਤ ਮਾਨ ਅੱਗੇ, ਸਾਡੇ ਬੱਚੇ ਸਾਨੂੰ ਦਿੱਤੇ ਜਾਣ, ਸਾਡੇ ਬੱਚੇ ਬਰੀ ਕੀਤੇ ਜਾਣ, ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ, ਸਾਡੇ ਬੱਚੇ ਸਾਨੂੰ ਸੌਂਪੇ ਜਾਣ। ਉਹ ਤੇ ਅੱਗੇ ਧੱਕੇ ਖਾ ਕੇ ਆਏ ਨੇ ਬਾਹਰੋਂ, ਹੁਣ ਹੋਰ ਧੱਕਿਆਂ ਜੋਗਾ ਕਰ ਦਿੱਤਾ ਸਾਡੇ ਬੱਚਿਆਂ ਨੂੰ।
ਤੁਸੀਂ ਅੰਮ੍ਰਿਤਸਰ ਗਏ ਸੀਗੇ,
ਨਹੀਂ, ਅਸੀਂ ਨਹੀਂ ਗਏ ਜੀ।
ਤੁਹਾਨੂੰ ਪਤਾ ਨਹੀਂ ਲੱਗਿਆ ਕਿ ਬੱਚੇ ਬਾਹਰੋਂ ਆ ਰਹੇ ਨੇ?
ਸਾਨੂੰ ਇਹ ਪਤ- ਇਹ ਨਹੀਂ ਸੀ ਪਤਾ ਵੀ ਆ ਰਹੇ, ਸਾਨੂੰ ਨੀ ਪਤਾ ਲੱਗ ਲੱਗਾ ਨਹੀਂ ਪਤਾ ਨਾ, ਕਿਸੇ ਨੇ ਨਹੀਂ ਕੀਤੀ ਹੈ।
ਕਿਸੇ ਨੇ ਇਤਲਾਹ ਨਹੀਂ ਕੀਤੀ?
ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਮੈਂ ਉਹਦੇ ਚ ਮੋਬਾਈਲ 'ਚ ਦੇਖਿਆ ਵੀ ਪੁਲਿਸ ਨੇ ਅਰੈਸਟ ਕਰ ਲਿਆ। ਸਾਡੇ ਪਿੰਡ ਦਾ ਨਾ ਇੱਕ ਮੁੰਡਾ ਹੋਰ ਗਿਆ ਹੋਇਆ ਸੀ ਅਮਰੀਕਾ, ਉਹ ਵੀ ਨਾਲ ਹੀ ਆਇਆ ਸੀ। ਉਹਦੇ ਫਾਦਰ ਨੇ ਦੱਸਿਆ ਸੀ ਮੈਨੂੰ ਦੂਜੇ ਦਿਨ ਵੀ ਤੇਰੇ ਮੁੰਡੇ ਉੱਥੇ ਮੈਂ ਦੇਖੇ।
ਉੱਥੋਂ ਹੀ ਏਅਰਪੋਰਟ ਤੇ ਅਰੈਸਟ ਕਰ ਲਏ ਸੀ ਜਾਂ ਉਹਨਾਂ ਨੂੰ ਇੱਥੇ ਲਿਆ ਕੇ ਅਰੈਸਟ ਕੀਤਾ ਹੈ?
ਨਾ, ਇਹ ਏਅਰਪੋਰਟ ਤੇ ਅਰੈਸਟ ਕੀਤਾ, ਏਅਰਪੋਰਟ ਤੇ। ਧਾਲੀਵਾਲ ਸਾਹਿਬ ਨਾਲ ਗੱਲ ਵੀ ਹੋਈ, ਜਿਹੜੇ ਉੱਥੋਂ ਦੇ ਐਮਐਲਏ ਨੇ, ਕੈਬਨਿਟ ਮੰਤਰੀ।
ਕੈਬਨਿਟ ਮੰਤਰੀ ਧਾਲੀਵਾਲ ਧਾਲੀਵਾਲ ਸਾਹਿਬ ਨਾਲ ਗੱਲ ਹੋਈ ਉਹਨਾਂ ਦੀ,
ਹਾਂਜੀ ਹਾਂਜੀ, ਉਹਨਾਂ ਦੀ ਗੱਲ ਹੋ ਰਹੀ ਹੈ। ਉਹ ਉਹਦੇ ਚ ਅਹ, ਦੇਖਿਆ ਮੈਂ ਉਹਨਾਂ ਨੂੰ ਵਿੱਚ ਬੈਠਿਆਂ ਨੂੰ, ਤੇ ਗੱਲਬਾਤ ਵੀ ਆਵਾਜ਼ ਵੀ ਸੁਣ ਰਹੀ ਹੈ ਉਹਨਾਂ ਦੀ ਵੀ ਇਹ ਗੱਲ ਪੁ- ਸਵਾ- ਉਹ ਪੁੱਛ ਰਹੇ ਵੀ ਕਿਵੇਂ ਗਏ ਸੀ, ਉਹ ਦੱਸ ਰਹੇ ਉਹਨਾਂ ਨੂੰ।
ਫੋਟੋ 'ਚ ਵੀ ਨੇ ਪ੍ਰਦੀਪ ਤੇ ਸੰਦੀਪ ਦੋਵੇਂ
ਹਾਂਜੀ, ਦੋਵੇਂ ਦੋਵੇਂ ਬੈਠੇ ਤਾਂ ਖਾਸੇ ਮੁੰਡੇ ਸੀ, ਵਿੱਚੋਂ ਆਵਾਜ਼ ਪਛਾਣ ਆ ਜਾਂਦੀ ਸੀ।
ਫੋਟੋ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਉਹਨਾਂ ਨੂੰ, ਜੋ ਫੋਟੋ ਆਈਆਂ ਨੇ ਜਾਂ ਵੀਡੀਓ ਆਈਆਂ ਨੇ?
ਹਾਂ, ਧਾਲੀਵਾਲ ਸਾਹਿਬ ਜਿਹੜੇ ਉੱਥੇ ਕਰ, ਹਾਂ ਦੇਖ ਕੇ ਦੇਖਿਆ ਸੀ, ਦੇਖਿਆ ਸੀ।
ਹੁਣ ਤੁਸੀਂ ਮੰਤਰੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਉਹ ਉਹਨਾਂ ਨੂੰ?
ਹੁਣ ਕਰਾਂਗੇ ਜੀ। ਉਹ ਕਹਿੰਦੇ ਸੀ ਵੀ ਹੁਣ ਇੱਧਰ ਨਿਬੜੇ ਇੱਕ ਘਰ ਇਹਨਾਂ ਦਾ ਬੁਰਾ ਹਾਲ, ਮੇਰੀ ਭਰਜਾਈ ਦਾ ਬੁਰਾ ਹਾਲ ਹੋਇਆ ਪਿਆ। ਮੇਰੀ ਮਾਂ ਅੱਜ ਪੀਜੀਆਈ ਚ ਆ, ਉਹਦਾ ਆਪਰੇਸ਼ਨ ਉਹ ਹੈ, ਕੀਵੀ ਹੋਣੀ ਹੈ, ਕੈਮੋ ਪਤਾ ਨਹੀਂ ਕੀ ਬੋਲਦੇ ਆ, ਉਹ ਕਰਾਉਣ ਗਏ ਹੋਏ ਆ। ਤੇ ਬ੍ਰਦਰ ਮੇਰਾ ਹੈਂਡੀਕੈਪਟ ਹੈ। ਹੁਣ ਤੇ ਰਿਸ਼ਤੇਦਾਰ ਇੱਕ ਦੋ ਨਾਲ ਲਿਜਾ ਕੇ ਫਿਰ ਕਰਾਂਗਾ।
ਪਰਿਵਾਰ ਦੀ ਮੰਗ ਕੀ ਹੈ ਅਖੀਰਲੀ, ਕੀ ਇਨਸਾਫ ਦੇ ਕੀ ਵਿੱਚ ਹੋਣਾ ਚਾਹੀਦਾ ਹੈ?
ਪਰਿਵਾਰ ਮੇਰੇ ਤੇ ਮੇਰੇ ਭਰਾ ਵੱਲੋਂ ਤਾਂ ਇਹੀ ਮੰਗ ਹੈ ਜੀ, ਇੱਕ ਤਾਂ ਸਾਡੇ ਪੈਸੇ ਦਵਾਏ ਜਾਣ, ਦੂਜਾ ਪੰਜਾਬ ਸਰਕਾਰ ਨੂੰ ਬੇਨਤੀ ਹੈ ਜੀ ਸਾਡੇ ਬੱਚੇ ਸਾਨੂੰ ਦਿੱਤੇ ਜਾਣ ਲੈ ਕੇ ਪੁਲਿਸ ਤੋਂ। ਉਹਨਾਂ ਦਾ ਕੋਈ ਕਸੂਰ ਨਹੀਂ, ਜੇ ਉਹਨਾਂ ਦਾ ਕਸੂਰ ਹੈ ਤਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਏ, ਕਸੂਰ ਹੀ ਨਹੀਂ ਹੈ। ਸਾਡੇ ਮਹੱਲੇ 'ਚੋਂ ਪੁੱਛਿਆ ਜਾ ਕੇ ਵੀ ਗੱਡੀ ਅੱਠ ਵਜੇ ਸਾਡੀ ਗੱਡੀ ਵੀ ਅੰਦਰ ਖੜੀ ਹੈ ਕਿਸ਼ਤਾਂ ਦੇ ਲਈ, ਕਿਸ਼ਤਾਂ ਵਾਲੇ ਸਾਨੂੰ ਤੰਗ ਕਰਦੇ ਨੇ। ਇਹ ਗੱਡੀ ਚਲਾਉਣ ਵਾਸਤੇ ਲਈ ਸੀ ਕਿਰਾਏ ਤੇ।
ਕਿਰਾਏ ਤੇ ਕਿੰਨੇ ਲਿੱਤੀ ਸੀ ਉਹ ਗੱਡੀ?
ਅਸੀਂ ਲਈ ਸੀ, ਮੈਂ ਤੇ ਮੇਰੇ ਭਤੀਜੇ ਨਾਲ ਰਲ ਕੇ
ਵੀ ਗੱਡੀ ਚਲਾ ਲਿਆ ਕਰਾਂਗੇ।
ਹਾਂ ਵੀ ਕਿਰਾਏ ਤੇ ਵਿਆਹਾਂ ਸ਼ਾਦੀ ਨੇ ਸਵਿਫਟ ਲਈ ਸੀ, ਉਹ ਵੀ ਉੱਥੇ ਹੀ ਖੜੀ ਹੈ, ਥਾਣੇ ਵਾਲੇ ਲੈ ਗਏ ਸੀ।
ਕਿਸ਼ਤ ਤੁਸੀਂ ਭਰ ਰਹੇ ਹੋ?
ਕਿਸ਼ਤ ਲੈਂਦੇ ਨੇ ਜੀ, ਛੱਡਦੇ ਨੇ ਬੈਂਕ ਵਾਲੇ, ਆ ਜਾਂਦੇ ਨੇ ਉਹ ਚੌਥੇ ਦਿਨ, ਦੇਣੀ ਪੈਂਦੀ ਹੈ ਫਿਰ। ਬਸ ਇਹੀ ਮੰਗ ਹੈ ਜੀ ਸਾਡੀ ਵੀ ਇੱਕ ਤਾਂ ਪੈਸੇ ਦਵਾ ਦੇਣ, ਇੱਕ ਸਾਡੇ ਬੱਚੇ ਸਾਨੂੰ ਦੇ ਦੇਣ, ਬਸ ਠੀਕ ਹੈ ਜੀ, ਇਹੀ ਮੰਗ ਹੈ।
ਮਾਂ ਦੀ ਵੀ ਇਹੀ ਮੰਗ ਰਹੀ?
ਹਾਂਜੀ, ਸਾਡੀ ਇਹੀ ਮੰਗ ਆ, ਸਾਡੇ ਸਾਨੂੰ ਪੈਸੇ ਦਵਾਏ ਜਾਣ, ਏਜੰਟ ਏਜੰਟ ਫੜੇ ਜਾਣ, ਸਾਡੇ ਬੱਚੇ ਸਾਨੂੰ ਦਿੱਤੇ ਜਾਣ, ਸਾਡੇ ਬੱਚੇ ਨੂੰ ਬਰੀ ਕੀਤਾ ਜਾਵੇ, ਇਨਸਾਫ ਹੋਵੇ ਸਾਡੇ ਨਾਲ। ਜੇ ਸਾਡੇ ਬੱਚਿਆਂ 'ਚ ਗਲਤੀ, ਸਾਨੂੰ ਬੱਚੇ ਫਿਰ ਜ਼ਰੂਰ ਸਾਡੇ ਬੱਚੇ ਨੂੰ ਕਾਰਵਾਈ ਕਰਨ, ਸਾਡੇ ਬੱਚਿਆਂ 'ਚ ਕੋਈ ਕਸੂਰ ਨਹੀਂ, ਸਾਡੇ ਬੱਚੇ ਸਾਨੂੰ ਦਿੱਤੇ ਜਾਣ। ਸਾਡੀ ਇਹੀ ਮੰਗ ਹੈ ਸਰਕਾਰ ਕੋਲ। ਆ ਕੇ ਸਾਡੇ ਬੱਚੇ ਨੂੰ ਪੁੱਛਿਆ ਜਾਵੇ ਤੁਹਾਡੇ 'ਚ ਕੀ, ਸਾਡੇ ਬੱਚੇ ਦੀ ਸ਼ਕਲ ਵੇਖ ਲੈਣ, ਬੱਚੇ ਦੀ ਸ਼ਕਲ ਵੇਖ ਕੇ ਪਤਾ ਲੱਗ ਜਾਂਦਾ ਬੱਚਿਆਂ ਦੀ ਸ਼ਕਲ ਕਿਵੇਂ ਦੀ ਆ, ਵੀ ਬੰਦਾ ਮਾਰਨ ਵਾਲਾ ਹੈ ਨਹੀਂ ਉਹ।
ਬੰਦਾ ਮਾਰਨ ਵਾਲਾ ਹੈ ਵੀ ਬੰਦਾ ਮਾਰ ਰਿਹਾ, ਇਸ ਫੋਟੋ ਹੈ ਜੀ ਉਹਦੀ ਮੁੰਡੇ ਦੀ,
ਅੱਛਾ, ਇਹ ਪ੍ਰਦੀਪ ਦੀਆਂ ਫੋਟੋਆਂ ਨੇ?
ਦੀ ਫੋਟੋ ਹੈ ਜੀ। ਹਾਂਜੀ, ਇਹ ਲੱਗਦਾ ਤੁਹਾਨੂੰ ਬੰਦਾ ਮਾਰ ਦੇਗਾ? ਅਜੇ ਤੱਕ ਬਾਹਰ ਹੀ ਨਿਕਲੇ ਘਰੋਂ, ਬੱਚੇ ਬਾਹਰ ਹੀ ਨਿਕਲਦੇ, ਆਪਣਾ ਕੰਮ ਤੋਂ ਆਏ ਉੱਥੋਂ ਥੱਕ ਕੇ ਆਉਂਦੇ ਸੀ ਤੇ ਬਾਹਰ ਕਿੱਥੇ ਜਾਣਾ ਉਹਨਾਂ ਨੇ, ਆ ਕੇ ਘਰ ਪੈ ਜਾਣਾ ਦੋਵਾਂ ਭਰਾਵਾਂ ਨੇ। ਪਹਿਲਾਂ ਐਸੀ ਜ਼ਮੀਨ ਤਿੰਨ ਕਿੱਲੇ ਸਾਡੇ ਕੋਲ, ਉਹ ਚਲੋ ਥੋੜ੍ਹੀ ਬੜੀ ਖੇਤੀ ਕਰ ਲੈਂਦੇ ਸੀ, ਹੁਣ ਉਹ ਹੈ ਹੀ ਨਹੀਂ।
ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਪ੍ਰਦੀਪ ਤੇ ਸੰਦੀਪ ਦੀ ਜਿਹੜੀ ਕਹਾਣੀ ਆ ਉਹ ਰਹੀ ਹੈ, ਤੇ ਇਸ ਵਕਤ ਪਰਿਵਾਰ ਜਿਹੜਾ ਗੁਹਾਰ ਲਗਾ ਰਿਹਾ ਰੋ ਰੋ ਕੇ ਕਿ ਉਹਨਾਂ ਦੇ ਜਿਹੜੇ ਬੇਟੇ ਤੇ ਭਤੀਜੇ ਜਿਹੜੇ ਆ ਦੋਵੇਂ ਜਿਹੜੇ ਬੇਕਸੂਰ ਨੇ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਤੇ ਇਸ ਦੇ ਨਾਲ ਨਾਲ ਜਿਸ ਏਜੰਟ ਵੱਲੋਂ ਡੰਕੀ ਲਗਾਈ ਗਈ ਹੈ ਉਸ ਨੂੰ ਜਿਹੜਾ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਉਹ ਪਰਿਵਾਰ ਦੇ ਜਿਹੜੇ ਪੈਸੇ ਆ ਉਹ ਵਾਪਸ ਮੋੜੇ। ਕੁਝ ਇਸ ਤਰੀਕੇ ਦੀ ਇਨਸਾਫ ਦੀ ਉਡੀਕ ਜਿਹੜੀ ਆ ਨਮ ਅੱਖਾਂ ਦੇ ਨਾਲ ਜਿਹੜਾ ਪੀੜਤ ਪਰਿਵਾਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ।